ਸਿੱਕਲ ਪੰਜਾਬੀ ਵੀਰੋ ਅੱਜ ਜਿਹੜਾ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਸਬਜੈਕਟ ਤੇ ਗੱਲ ਕਰਨ ਲੱਗਾ گورنر ਦਾ ਅਡਰੈਸ ਸੀ ਤੇ ਉਹਦੇ ਤੇ ਬਹਿਸ ਸੀ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਪੀਕਰ ਵੀ ਉੱਥੇ ਬੋਲੇ ਬਟ ਮੈਨੂੰ ਇਸ ਦਾ ਲੱਗਦਾ ਅਫਸੋਸ ਹੈ ਕਿ ਪਾਰਲੀਮੈਂਟ ਪਾਰਲੀਮੈਂਟਰੀ ਕਨਵੈਂਸ਼ਨਸ ਦੇ ਮਤਲਬ ਜਦੋਂ ਵੀ ਗਵਰਨਰ ਸਾਹਿਬ ਦੇ ਅਡਰੈਸ ਤੇ ਡਿਬੇਟ ਹੋਣੀ ਹੁੰਦੀ ਹੈ ਜਾਂ ਬਹਿਸ ਹੋਣੀ ਹੁੰਦੀ ਹੈ ਹਮੇਸ਼ਾ ਸੂਬੇ ਦਾ ਮੁੱਖ ਮੰਤਰੀ ਉੱਤੇ ਹਾਜ਼ਰ ਰਹਿੰਦਾ ਕਿਉਂਕਿ ਲੀਡਰ ਆਫ ਦੀ ਹਾਊਸ ਹੁੰਦਾ ਹੈ ਐਂਡ ਵਿਸ਼ੇਸ਼ ਤੌਰ ਜਦੋਂ ਲੀਡਰ ਆਫ ਦੀ ਆਪੋਜੀਸ਼ਨ ਜਾਂ ਆਪੋਜੀਸ਼ਨ ਦੇ ਵਿਰੋਧੀ ਧਿਰ ਦੇ ਜੋ ਲੀਡਰ ਗੱਲ ਕਰਦੇ ਨੇ ਤੇ ਉਹਨਾਂ ਬਾਰੇ ਉਹਨਾਂ ਦੇ ਇਲਜ਼ਾਮਾਂ ਬਾਰੇ ਬਹੁਤ ਗੰਭੀਰਤਾ ਨਾਲ ਲੈਂਦੇ ਨੇ ਤੇ ਉਹਦਾ ਫਿਰ ਅਖੀਰ ਦੇ ਉੱਤੇ ਕਿਉਂਕਿ ਹਰ ਡਿਬੇਟ ਜਿਹੜੀ ਹੈ ਹਾਊਸ ਚ ਹੋਣੀ ਉਹਨੂੰ ਵਾਈਂਡ ਅਪ ਜਿਹੜਾ ਹੁੰਦਾ ਹੈ ਲੀਡਰ ਆਫ ਦਿ ਹਾਊਸ ਜਿਹੜਾ ਐਸ ਕੇਸ ਦੇ ਵਿੱਚ ਚੀਮਿਸਟਰ ਦਾ ਉਹ ਕਰਦਾ ਜਦੋਂ ਵੀ ਅਲੀਗੇਸ਼ਨ ਲੱਗਦੇ ਨੇ ਜਿਸ ਦਾ ਅੱਜ ਵਿਰੋਧੀ ਧਿਰ ਦੇ ਵੱਲੋਂ ਮੈਂ ਸਰਕਾਰ ਉੱਤੇ ਅਲੀਗੇਸ਼ਨ ਲਗਾਏ ਜੋ ਕਿਸਾਨਾਂ ਦੇ ਨਾਲ ਧਰੋਹ ਕੀਤਾ ਗਿਆ ਧੋਖਾ ਕੀਤਾ ਗਿਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਉਹਨਾਂ ਦੇ ਫੇਰ ਸ਼ੰਭੂ ਤੇ ਖਨੋਰੀ ਬਾਰਡਰਾਂ 'ਚ ਟਰਾਲੀ ਚੋਰੀ ਕੀਤੀਆਂ ਗਈਆਂ ਉਹਨਾਂ ਦੇ ਈਸੀ ਲਾਏ ਗਏ ਨੇ ਉਹਨਾਂ ਦੇ ਮੰਜੇ ਚੁਕੇ ਗਏ ਨੇ ਉਹਨਾਂ ਦੇ ਬਿਸਤਰੇ ਚੁਕੇ ਗਏ ਨੇ ਉਹ ਸਾਰੀਆਂ ਗੱਲਾਂ ਦੇ ਜਵਾਬ ਮੰਗੇ ਇਸ ਦੇ ਨਾਲ ਨਾਲ ਜਿੱਥੇ ਹੋਇਆ ਇੱਕ ਹਿੰਦੁਸਤਾਨ ਸਾਡੀ ਆਰਮੀ ਦੇ ਫੌਜ ਦੇ ਸਾਡੇ ਸਰਵਿੰਗ ਕਰਨਲ ਸਾਹਿਬ ਦੇ ਨਾਲ ਤੇ ਨਾਲ ਉਹਨਾਂ ਦੇ ਬੇਟੇ ਨਾਲ ਜਿਹੜਾ ਦੁਰਵਿਹਾਰ ਪੁਲਿਸ ਨੇ ਕੀਤਾ ਗਿਆ ਉਹ ਵੀ ਮੈਂ ਆ ਜਵਾਬ ਮੰਗਿਆ ਉਹਦੇ ਬਾਰੇ ਜਵਾਬ ਦਿਓ ਤੀਸਰਾ ਮਾਈਨਿੰਗ ਜਿੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ 20000 ਕਰੋੜ ਰੁਪਈਆ ਅਸੀਂ ਮਾਈਨਿੰਗ ਚ ਹਰ ਸਾਲ ਦੇਆ ਕਰਾਂਗੇ ਆਰਿਆ ਉਹਦੇ ਚ ਤਕਰੀਬਨ 300 ਕਰੋੜ ਤੋਂ ਵੀ ਥੋੜਾ ਉਹਦਾ ਪੁੱਛਿਆ ਕਿ ਦੱਸੋ ਤਿੰਨਾਂ ਸਾਲਾਂ ਦੇ 60000 ਕਰੋੜ ਰੁਪਏ ਦਾ ਕੀ ਬਣਿਆ ਤੇ ਉਹ ਪੈਸੇ ਗਏ ਕਿੱਥੇ ਨੇ ਚੌਥੀ ਗੱਲ ਮੈਨੂੰ ਜਵਾਬ ਪੁੱਛਿਆ ਸੀ ਕਿ ਐਤ ਕੀ ਝੋਨੇ ਦੀ ਜਦੋਂ ਖਰੀਦ ਸ਼ੁਰੂ ਹੋਈ ਮੰਡੀਆਂ ਵਿੱਚ ਸਮੁੱਚੇ ਮਾਲਵੇ ਦੋਆਬੇ ਤੇ ਮਾਝੇ ਦੀਆਂ ਮੰਡੀਆਂ ਵਿੱਚ 10 ਤੋਂ ਜ਼ਿਆਦਾ ਬੌਕਾ ਮਿਲਿਆ ਤੋਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਹਲਕੇ ਚ ਮੈਂ ਗਿਆ ਸੀ 20-25 ਦਿਨ ਤੇ ਪਹਿਲੇ ਖਰੀਦ ਦੀ ਕੋਈ ਨਹੀਂ ਹੋਈ ਜਦੋਂ ਖਰੀਦ ਹੋਈ ਖੱਜਲ ਖਰਾਬੀ ਕਿਸਾਨਾਂ ਦੀ ਹੋਈ ਕਈ ਕਈ ਦਿਨ ਉਹਨਾਂ ਨੂੰ ਮੰਡੀਆਂ 'ਚ ਬਹਿਣਾ ਪਿਆ ਤੇ ਫਿਰ ਤਕਰੀਬਨ 200 ਰੁਪਿਆ ਫੀ ਕੁਇੰਟਲ ਐਵਰੇਜ ਲੁੱਟੋਈ ਮੈਂ ਪੁੱਛਿਆ ਕਿ ਤਕਰੀਬਨ 4000 ਕਰੋੜ ਰੁਪਇਆ ਜਿਹੜਾ ਕਿਸਾਨਾਂ ਦੀ ਜੇਬ 'ਚੋਂ ਕਟਿਆ ਗਿਆ ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ ਫੂਡ ਐਂਡ ਸਪਲਾਈਜ਼ ਵਿਭਾਗ ਨੇ ਜਿਹੜੀ ਰਲ ਕੇ ਲੁੱਟ ਕਰਾਈ ਕਿਸਾਨੀ ਦੀ ਉਹਦੀ ਕੋਈ ਇਨਵੈਸਟੀਗੇਸ਼ਨ ਉਹਦੀ ਕੋਈ ਤਕੀਕਾਤ ਹੋਣੀ ਚਾਹੀਦੀ ਕਿ ਨਹੀਂ ਉਹਦਾ ਜਵਾਬ ਮੰਗਿਆ ਉਹਦਾ ਕੋਈ ਜਵਾਬ ਨਹੀਂ ਦਿੱਤਾ ਸਾਡੇ ਨੌਜਵਾਨ ਬੱਚੇ ਜਿਹੜੇ ਅਮਰੀਕਾ ਤੋਂ 에어 ਫੋਰਸ ਦੇ ਜਹਾਜ਼ਾਂ ਦੇ ਵਿੱਚ ਵਾਪਸ ਗਏ ਮੈਂ ਪੁੱਛਿਆ ਕਿ ਮੁੱਖ ਮੰਤਰੀ ਜੀ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਨਾਂ ਕੋਈ ਚਿੱਠੀ ਲਿਖੀ ਤੁਸੀਂ ਅਕਰਾਜਿਤ ਆਇਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਉਦੋਂ ਅਮਰੀਕਾ ਵਿੱਚ ਸੀ ਰਾਸ਼ਟਰਪਤੀ 트럼ਪ ਦੇ ਨਾਲ ਸੀ ਜਦੋਂ ਸਾਡੇ ਨੌਜਵਾਨ ਬੱਚਿਆਂ ਦੀ ਦਸਤਾਰਾਂ ਲਾ ਕੇ ਕੱਲਿਆ ਜਦੋਂ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਬੀੜੀਆਂ ਪਾਈਆਂ ਹਥਕੜੀਆਂ ਪਾਈਆਂ ਤੇ ਉਹਨਾਂ ਨੂੰ ਇੱਥੇ ਕੱਲਿਆ ਤੁਸੀਂ ਇਸ ਗੱਲ ਦਾ ਇਤਰਾਜ਼ ਕੀਤਾ ਕਿ ਪ੍ਰਧਾਨ ਮੰਤਰੀ ਨੇ ਪ੍ਰੈਜ਼ੀਡੈਂਟ 트럼ਪ ਰਏ ਇਹਦੇ ਬਾਰੇ ਦੁਰਵਿਹਾਰ ਵਾਲੀ ਗੱਲ ਕਿਉਂ ਨਹੀਂ ਕੀਤੀ ਦੂਜੀ ਗੱਲ ਮੈਂ ਪੁੱਛੀ ਕਿ ਜਦੋਂ ਅਮਰੀਕਾ ਦਾ ਹਵਾਈ ਜਹਾਜ਼ ਉਹਨਾਂ ਦੇ 에어ਫੋਰਟ ਤੇ ਜਹਾਜ਼ ਲੈ ਕੇ ਆਏ ਜਹਾਜ਼ ਤੇ ਉਹਨਾਂ ਦੀ ਮਰਜ਼ੀ ਸੀ ਪਰ ਲੈਂਡਿੰਗ ਹਮੇਸ਼ਾ ਸਿਵਲ ਐਵੀਏਸ਼ਨ ਮੈਂਕਪਾ ਜਿਹੜਾ ਹੈ ਹਿੰਦੁਸਤਾਨ ਦਾ ਉਹ ਇਜਾਜ਼ਤ ਦਿੰਦਾ ਹੈ ਜਿਹੜਾ ਜਹਾਜ਼ ਦਿੱਲੀ ਉਤਰਨਾ ਚਾਹੀਦਾ ਸੀ ਉਹ ਤਿੰਨ ਵਾਰ ਸ਼੍ਰੀ ਅਮਰitsar ਸਾਹਿਬ ਉਤਰਿਆ ਕੀ ਤੁਸੀਂ ਇਤਰਾਜ਼ ਹੋਦੇ ਤੇ ਜਤਾਇਆ ਹੁਣ ਮੈਂ ਪੁੱਛਿਆ ਕਿ ਤੁਸੀਂ ਸਾਊਥ ਇੰਡੀਆ ਵਿੱਚ ਡਿਲੀਮਿਟੇਸ਼ਨ ਜਿਹਦੇ ਨਾਲ ਪੰਜਾਬ ਦੀ ਹੋਂਦ ਤੇ ਬਹੁਤ ਸਾਰੀ ਸਾਊਥ ਇੰਡੀਅਨ ਸਟੇਟਸ ਦੀ ਹੋਂਦ ਨੂੰ ਖਤਰਾ ਪੋਲਿਟੀਕਲ ਤੌਰ ਤੇ ਕਮਜ਼ੋਰ ਕਰ ਦੇ ਕੀ ਉਹਦੇ ਬਾਰੇ ਤੁਸੀਂ ਕਿਰਪਾ ਕਰਕੇ ਇੱਥੇ ਜਾਣਕਾਰੀ ਦਿਓਗੇ ਤੁਹਾਡੀ ਗੱਲਬਾਤ ਕੀ ਹੋਈ ਸੋ ਇਸ ਤਰ੍ਹਾਂ ਹੀ ਕਰਪਸ਼ਨ ਦੇ ਮੁੱਦੇ 'ਤੇ ਮੈਂ ਜ਼ਿਕਰ ਕੀਤਾ ਕਿ ਤੁਹਾਡੇ ਮੰਤਰੀਆਂ ਨੇ ਤੁਹਾਡੇ ਸੀਐਮਓ ਦੇ ਤੁਹਾਡੀ ਅਫਸਰਸ਼ਾਹੀ ਨੇ ਤੁਹਾਡੇ ਐਮਐਲਏ ਤੇ ਮੰਤਰੀਆਂ ਦੀ ਜਿਹੜੀ ਕਰਪਸ਼ਨ ਹੈ ਜਿਹੜੇ ਉਹਨਾਂ ਦੇ ਕੇਸ ਦਾਇਰ ਹੋਏ ਨੇ ਉਹਨਾਂ ਬਾਰੇ ਕੋਈ ਜਾਣਨਾ ਪਾਓਗੇ ਕਿੱਥੇ ਨੇ ਕੇਸਿਸ ਮੈਂ ਜ਼ਿਕਰ ਕੀਤਾ ਸਾਡੀ ਪਾਰਟੀ ਦੇ ਦੋਸ਼ੀ ਨੇ ਲੀਡਰਸ ਦੇ ਖਿਲਾਫ ਵਿੰਡੇਟਾ ਪੋਲਿਟਿਕਸ ਨੂੰ ਸਾਹਮਣੇ ਰੱਖਦੇ ਹੋਏ ਵਿਜੀਲੈਂਸ ਨੇ ਕੇਸ ਕੀਤੇ ਸੀ ਭਾਰਤ ਪੂਸ਼ਨ ਆਸ਼ੂਜੀਤ ਤੇ ਸੁੰਦਰ ਸ਼ਾਮ अरोड़ाਜੀਤ ਆਨਰੇਬਲ ਹਾਈ ਕੋਰਟ ਨੇ ਸਾਰੇ ਕੇਸ ਉਚੋਕੇ ਬਾਹਰ ਸੁੱਤੇ ਗਲਤ ਸਾਬਤ ਹੋਏ ਇਥੋਂ ਸਾਫ਼ ਨਜ਼ਰ ਆਂਦਾ ਹੈ ਕਿ ਤੁਸੀਂ ਉਹਨਾਂ ਨਾਲ ਇੱਕ ਸਿਆਸੀ ਤੌਰ ਤੇ ਰੰਜਿਸ਼ ਕੱਢਵਾਸੀ ਇੱਕ ਕੇਸ ਕੀਤੇ ਸੀ ਸੋ ਇਸ ਕਿਸਮ ਦੇ ਬਹੁਤ ਸਾਰੇ ਮੁੱਦੇ ਜਿਨ੍ਹਾਂ ਵਿੱਚ ਮੈਂ ਇਹ ਗੱਲ ਕਹੀ 53 ਹਜ਼ਾਰ ਤੁਸੀਂ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਹੈ ਕੀ ਤੁਸੀਂ ਵਾਈਟ ਪੇਪਰ ਜਾਰੀ ਕਰੋਗੇ ਉਹਨਾਂ ਨੌਜਵਾਨਾਂ ਦਾ ਉਹਨਾਂ ਦੇ ਉਹਨਾਂ ਦਾ ਨਾਂ ਉਹਨਾਂ ਦੇ ਪਰਿਵਾਰ ਦਾ ਨਾਂ ਉਹਨਾਂ ਦੇ ਘਰ ਦੇ ਐਡਰੈਸ ਉਹਨਾਂ ਦੇ ਟੈਲੀਫੋਨ ਨੰਬਰ ਤੇ ਕਿਸ ਵਿਭਾਗ ਵਿੱਚ ਉਹਨਾਂ ਨੂੰ ਨੌਕਰੀ ਮਿਲੀ ਹੈ ਉਹ ਵਾਈਟ ਪੇਪਰ ਕੀ ਵਿਧਾਨ ਸਭਾ ਤੇ ਟੇਬਲ ਕੀਤਾ ਜਾਏਗਾ ਉਹਦੇ ਬਾਰੇ ਤੁਹਾਨੂੰ ਪੁੱਛਿਆ ਕੋਈ ਜਵਾਬ ਨਹੀਂ ਤੋਂ ਜਿੱਥੇ ਵੀ ਆਜਾ ਵੱਡੇ ਪੇਬਾਨੇ ਤੇ ਲੁੱਟਕ ਸੋਟ ਹੋ ਰਹੀ ਹੈ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਉਹਨਾਂ ਦਾ ਮਾਲ ਮਹਿਫੂਜ਼ ਨਹੀਂ ਉਹਨਾਂ ਬਾਰੇ ਚਰਚਾਵਾਂ ਕੀਤੀਆਂ ਜਵਾਬ ਮੰਗਿਆ ਪਰ ਮੁੱਖ ਮੰਤਰੀ ਸਾਹਿਬ ਹਾਜ਼ਰੀ ਲਈ ਹੋਏ ਤੋਂ ਇਥੋਂ ਸਾਫ਼ ਨਜ਼ਰ ਆਂਦਾ ਹੈ ਕਿ ਇਸ ਟਾਈਮ ਭਗਵੰਤ ਮਾਨ ਜੀ ਦਾ ਨਹੀਂ ਜਿਹੜੇ ਧੜਵੀ ਬਾਹਰੋਂ ਆਏ ਨੇ ਪਹਿਲੇ ਤੇ ਕਿਸੇ ਟਾਈਮ ਇਹ ਧੜਵੀ ਜਿਹੜੇ ਨੇ ਕਾਬਲ ਤੋਂ ਚੱਲਦੇ ਸੀ ਕੰਧਾਰ ਆਂਦੇ ਸੀ ਕੰਧਾਰ ਤੋਂ ਫਿਰ 라ਵਲਪਿੰਡੀ ਲਾਹੌਰ ਅੰਮ੍ਰਿਤਸਰ ਦੇ ਜ਼ਰੀਏ ਫਿਰ ਹਿੰਦੁਸਤਾਨ ਤੇ ਅਟੈਕ ਕਰਦੇ ਸੀ ਹੁਣ ਦਿੱਲੀ ਤੋਂ ਆਣੇ ਪੁਠੇਰਾ ਸ਼ੁਰੂ ਹੋ ਗਏ ਨੇ ਅੱਜ ਪੰਜਾਬ ਦੀ ਸਾਡੀ ਜਿਹੜੀ ਚੀਫ ਮਿੰਿਸਟਰ ਦੀ ਕੁਰਸੀ ਉਹਦੇ ਤੇ ਕਾਬਜ਼ ਅੱਜ ਕੋਈ ਹੋਰ ਸੁਪਰ ਸੀਐਮ ਬੈਠਾ ਹੈ ਅੱਜ ਪੰਜਾਬ ਦੇ ਹਰ ਵਿਭਾਗ ਨੂੰ ਰਨ ਕਰਨ ਵਾਸਤੇ ਦਿੱਲੀੋਂ ਬਧੇ ਆ ਗਏ ਨੇ ਤਲਤੀ ਪੰਜਾਬ ਦੀ ਐ ਫੈਸਲੇ ਦਿੱਲੀ ਤੋਂ ਹੋ ਰਹੇ ਨੇ ਸੋ ਇਹ ਸਾਰੀਆਂ ਗੱਲਾਂ ਅੱਜ ਬੜੀਆਂ ਅਫਸੋਸਦਾਕ ਨੇ ਸੀ ਮਿਸਟਰ ਸਾਹਿਬ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ ਇਹਨਾਂ ਨੇ ਸਾਰੀਆਂ ਪੋਲਿਟਿਕਲ ਜਿਹੜੀਆਂ ਪਾਰਲੀਮੈਂਟਰੀ ਕਨਵੈਨਸ਼ਨਸ ਇਹਨਾਂ ਨੂੰ ਤੋੜ ਕੇ ਗੈਰਹਾਜ਼ਰ ਰਹੇ ਨੇ ਤੋਂ ਇਥੋਂ ਸਾਫ ਤੌਰ 'ਤੇ ਨਜ਼ਰ ਆਇਆ ਹੈ ਕਿ ਆਮ ਆਦਮੀ ਦੀ ਸਰਕਾਰ ਲੋਕਾਂ ਦੇ ਮੁੱਦਿਆਂ ਤੇ ਭਾਈਤੀ ਨਜ਼ਰ ਆ ਰਹੀ ਇਹਨਾਂ ਕੋ ਕੋ ਜਵਾਬ ਨਹੀਂ ਆਤਕ ਤੌਰ ਤੇ ਇਹਨਾਂ ਦੀਆਂ ਬਾਹਮਾਂ ਖੜੀਆਂ ਹੋ ਚੁੱਕੀਆਂ ਪੰਜਾਬ ਦੇ ਹਰ ਵਰਗ ਨੂੰ ਮੈਂ ਇੰਨੀ ਗੱਲ ਕਹਿਣਾ ਚਾਹਨਾ ਨੌਜਵਾਨ ਬੱਚਿਆਂ ਦੇ ਮੈਂ ਪੁੱਛਿਆ ਸੀ 1100 ਰੁਪਇਆ ਮਹੀਨੇ ਦਾ ਕਦੋਂ ਦੋਗੇ ਕੋਈ ਜਵਾਬ ਨਹੀਂ ਸੋ ਇਥੋਂ ਇਹ ਸਾਫ ਨਜ਼ਰ ਆਦਾ ਕਿ ਭਾਈਤੇ ਨਜ਼ਰ ਆਏ ਨੇ ਬਹੁਤ ਜਲਦੀ ਇਹ ਪਗੋੜੇ ਹੋ ਜਾਣੇ ਨੇ ਲੋਕਾਂ ਦੀ ਦੁੱਖ ਤਕਲੀਫ ਦੇ ਵਿੱਚ ਖੜੇ ਹੋਣ ਦੇ ਬਜਾਏ ਇਹ ਅੱਜ ਪਿੱਠ ਪੁਗਾ ਵਖਾ ਕੇ ਭੱਜ ਗਏ ਨੇ ਸੋ ਇਹ ਮੈਂ ਸੋਚਿਆ ਕਿ ਇਹ ਇਨਫੋਰਮੇਸ਼ਨ ਜਿਹੜੀ ਬੜੀ ਵਾਈਟਲ ਇਨਫੋਰਮੇਸ਼ਨ ਹੈ ਬੜੀ ਜ਼ਰੂਰੀ ਇਤਲਾ ਹੈ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਵੀਰਾਂ ਨੂੰ ਪਹਿਣਾ ਨੂੰ ਸਾਰਿਆਂ ਨੂੰ ਮੈਂ ਇਤਲਾ ਦੇ ਸਕਾਂ ਕਿ ਅਸੀਂ ਆਪਣਾ ਰੋਲ ਪੂਰਾ ਬਖੂਬੀ ਨਿਭਾ ਰਹੇ ਹਾਂ ਪਰ ਜਿਹੜੀ ਅੱਜ ਦੀ ਸਰਕਾਰ ਹੈ ਇਹ ਬਕਾਇਦਾ ਤੌਰ ਪਾਵਾਂ ਖੜੀਆਂ ਕਰਕੇ ਇਥੋਂ ਭਜੰਦੀ ਤਿਆਰੀ ਚ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਨ ਤੇ ਜੈ ਭਾਰਤ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ